ਅਮਨਦੀਪ ਕੌਰ।
ਤੇ ਕੀ ਹੋਇਆ ਸੀ ਤੁਹਾਨੂੰ, ਤੁਸੀਂ ਹਸਪੀਟਲ ਦਾਖਲ ਹੋਏ?
ਮੇਰੇ ਨਾਲ ਇੱਕ ਰਾਤ Snakebite ਕਰ ਗਿਆ ਸੀਗਾ, ਜਿਹਦੇ ਕਰਕੇ ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀਗੀ। ਫਿਰ ਅਸੀਂ ਹਸਪੀਟਲ ਗਏ ਤੇ ਉਹ ਹਸਪੀਟਲ ਵਾਲਿਆਂ ਨੇ ਮੈਨੂੰ ਜਵਾਬ ਦੇ ਦਿੱਤਾ ਸੀ ਕਿ ਕੰਡੀਸ਼ਨ ਜ਼ਿਆਦਾ ਕ੍ਰਿਟੀਕਲ ਹੈਗੀ, ਅਸੀਂ ਨਹੀਂ ਬਚਾ ਸਕਦੇ।
ਕਿੰਨੇ ਦਿਨ ਤੁਸੀਂ ਹਸਪੀਟਲ ਦੇ ਵਿੱਚ ਰਹੇ ਹੋ ਸੀ?
ਉਹਨਾਂ ਨੇ ਤਾਂ ਮੈਨੂੰ ਬਸ ਦੋ ਤਿੰਨ ਘੰਟੇ ਹੀ ਆਪਣੇ ਹਸਪੀਟਲ ਰੱਖਿਆ ਸੀਗਾ। ਉਹਨਾਂ ਮੇਰੀ ਹਾਲਤ ਦੇਖ ਕੇ ਮੈਨੂੰ ਜਵਾਬ ਦੇ ਦਿੱਤਾ ਸੀ ਕਿ ਕੰਡੀਸ਼ਨ ਜ਼ਿਆਦਾ ਖਰਾਬ ਹੈਗੀ ਆ। ਫਿਰ ਅਸੀਂ ਇੱਦਾਂ ਮਤਲਬ ਕਿਸੇ ਪੰਡਿਤ ਵਗੈਰਾ ਕੋਲ ਵੀ ਗਏ ਫਾਂਡਾ ਵਗੈਰਾ ਕਰਾਉਣ, ਉਹਨਾਂ ਤੋਂ ਵੀ ਕੋਈ ਫਰਕ ਨਹੀਂ ਆਇਆ। ਉਸ ਤੋਂ ਬਾਅਦ ਫਿਰ ਮੇਰੇ ਘਰ ਦੇ ਮੈਨੂੰ ਇਸ ਹਸਪੀਟਲ ਵਿੱਚ ਲੈ ਕੇ ਆਏ।
ਕਿਹੜੇ ਹੁਣ ਤੁਸੀਂ ਜਿਹੜਾ ਇਲਾਜ ਕਿਹੜੇ ਹਸਪੀਟਲ ਦੇ ਵਿੱਚ ਹੋਇਆ ਤੁਹਾਡਾ?
anand hospital ਦੇ ਵਿੱਚ।
ਇਹ ਕਿੱਥੇ ਹਸਪੀਟਲ?
ਇਹ ਭਿੱਖੀਵਿੰਡ ਦੇ ਵਿੱਚ ਹੈਗਾ ਹੈ, ਡੀਏਵੀ ਸਕੂਲ ਦੇ ਲਾਗੇ।
ਅੱਛਾ, ਕਿੰਨੇ ਦਿਨ ਇੱਥੇ ਤੁਸੀਂ ਤੁਹਾਡਾ ਇਲਾਜ ਚੱਲਦਾ ਰਿਹਾ?
ਇੱਥੇ ਮੇਰਾ ਦਸ ਬਾਰਾਂ ਦਿਨ ਇਲਾਜ ਚੱਲਿਆ ਤੇ ਇਹਨਾਂ ਨੇ ਬਹੁਤ ਵਧੀਆ ਟ੍ਰੀਟਮੈਂਟ ਮੇਰਾ ਕੀਤਾ। ਇੱਥੇ ਕਾਫੀ ਹਾਈ ਪ੍ਰੋਫੈਸ਼ਨਲ ਡਾਕਟਰਸ ਆ, ਜਿਹੜੇ ਕਿ ਪੇਸ਼ੈਂਟ ਦਾ ਬਹੁਤ ਵਧੀਆ ਟ੍ਰੀਟਮੈਂਟ ਕਰਦੇ ਆ। ਮੇਰੀ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ, ਪਰ ਇਹਨਾਂ ਦੀ ਵਜ੍ਹਾ ਨਾਲ ਅੱਜ ਮੈਂ ਫਿਰ ਤੋਂ ਆਪਣੀ ਫੈਮਿਲੀ ਦੇ ਵਿੱਚ ਖੜ੍ਹੀ ਹਾਂ।
ਤੇ ਕਿਸ ਤਰ੍ਹਾਂ ਜਿਹੜਾ ਜਦੋਂ ਤੁਹਾਨੂੰ ਅਹ, ਸ- Sapp ਨੇ ਕੱਟਿਆ ਸੀ, ਕਿਸ ਤਰ੍ਹਾਂ ਦਾ ਮਹਿਸੂਸ ਹੋਣ ਲੱਗਾ ਤੇ ਕਿੱਦਾਂ ਫਿਰ ਅਹ, ਜਿਹੜਾ ਤੁਹਾਨੂੰ ਮਤਲਬ ਕਿੰਨੇ ਦਿਨ ਬੇਹੋਸ਼ ਰਹੇ ਤੁਸੀਂ?
ਪਹਿਲਾਂ ਤਾਂ ਮੈਂ ਬਿਲਕੁਲ ਠੀਕ ਸੀਗੀ, ਮਤਲਬ ਮੈਨੂੰ ਕੋਈ ਇੱਦਾਂ ਦਾ ਕੋਈ ਵੀ ਉਹਦਾ ਇਫੈਕਟ ਨਹੀਂ ਪੈ ਰਿਹਾ ਸੀ। ਦੋ ਤਿੰਨ ਘੰਟੇ ਬਾਅਦ ਇੱਕਦਮ ਮੇਰਾ ਸਾਹ ਰੁਕਣਾ ਬੰਦ ਹੋ ਗਿਆ ਤੇ ਮਤਲਬ ਫਿਰ ਮੈਨੂੰ ਵੋਮਿਟਿੰਗਸ ਸਟਾਰਟ ਹੋ ਗਈਆਂ, ਮੇਰੀ ਬਾਡੀ ਵਿੱਚ ਪੇਨ ਸਟਾਰਟ ਹੋ ਗਈ ਤੇ ਉਹਦੇ ਕਾਰਨ ਮੈਂ ਬੇਹੋਸ਼ ਹੋ ਗਈ ਸੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਇੱਥੇ ਲੈ ਕੇ ਆਏ ਸੀਗੇ।
ਅੱਜ ਕਿੰਨੇ ਦਿਨਾਂ ਬਾਅਦ ਤੁਸੀਂ ਠੀਕ ਅਹ, ਹੋਏ?
ਮੈਂ ਸੈਵਨਟੀਨ ਡੇ ਸੈਵਨਟੀਨ ਡੇਜ਼ ਹੋ ਗਿਆ ਤੇ ਉਸ ਤੋਂ ਬਾਅਦ ਮੈਂ ਅੱਜ ਠੀਕ ਹੈਗੀ ਹਾਂ।
ਕੁਝ ਲੋਕ ਜਿਸ ਤਰ੍ਹਾਂ ਕਹਿ ਦਿੰਦੇ ਆ ਵੀ Sapp ਜਿਹੜੇ ਸਾਰੇ ਜ਼ਹਿਰੀਲੇ ਨਹੀਂ ਹੁੰਦੇ, ਤੇ ਤੁਹਾਨੂੰ ਕਿੱਦਾਂ ਲੱਗਦਾ ਵੀ ਕਿੰਨੇ ਕੁ ਜ਼ਹਿਰੀਲੇ ਹੁੰਦੇ ਆ Sapp ਜਿਹੜੇ?
ਨਹੀਂ, ਸਨੇਕਸ ਦੀਆਂ ਵੱਖਰੀਆਂ ਵੱਖਰੀਆਂ ਟਾਈਪਸ ਹੁੰਦੀਆਂ ਹੈ। ਕੁਝ ਨਾਰਮਲ ਹੁੰਦੇ ਆ ਜਿਨ੍ਹਾਂ ਦਾ ਕੋਈ ਇਫੈਕਟ ਨਹੀਂ ਪੈਂਦਾ, ਪਰ ਕੁਝ ਬਹੁਤ ਜ਼ਿਆਦਾ ਡੇਂਜਰਸ ਹੁੰਦੇ ਆ ਜਿਨ੍ਹਾਂ ਦਾ ਸਿਰਫ ਮੈਡੀਕਲੀ ਇਲਾਜ ਹੋ ਸਕਦਾ, ਉੱਦਾਂ ਕੋਈ ਇਲਾਜ ਹੈ ਨਹੀਂ ਹੈ।
ਜੇ ਕਿਸੇ ਨੂੰ ਲੜਦਾ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਤਜਰਬੇ ਦੇ ਨਾਲ?
ਮੈਂ ਤਾਂ ਇਹੀ ਕਵਾਂਗੀ ਕਿ ਜੇਕਰ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਜਾਂ ਫਿਰ ਤੁਹਾਡੇ Snakebite ਕਰਦਾ ਹੈ, ਤੁਸੀਂ ਕਿਤੇ ਵੀ ਜਾਣ ਦੀ ਲੋੜ ਹੈ ਨਹੀਂ ਆ। ਤੁਸੀਂ ਸਾਰੇ ਇਸ ਹਸਪੀਟਲ ਦੇ ਵਿੱਚ ਵਿਜ਼ਿਟ ਕਰੋ ਤੇ ਤੁਸੀਂ ਵੀ ਇੱਦਾਂ ਮੇਰੇ ਵਾਂਗੂ ਵਧੀਆ ਹੋ ਕੇ ਤੇ anand hospital ਭਿੱਖੀਵਿੰਡ, ਤੇ ਤੁਸੀਂ ਵੀ ਸਾਰੇ ਮੇਰੇ ਵਾਂਗ ਠੀਕ ਹੋ ਕੇ ਆਪਣੇ ਘਰ ਜਾਓ।
ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ ਕਿ ਦੁਬਾਰਾ ਜਿਹੜੀ ਜ਼ਿੰਦਗੀ ਤੁਹਾਨੂੰ ਮਿਲ ਗਈ ਹੈ?
ਮੈਂ ਬਹੁਤ ਖੁਸ਼ ਹਾਂ, ਬਹੁਤ ਹੀ ਜ਼ਿਆਦਾ, ਕਿ ਮੈਂ ਅੱਜ ਫਿਰ ਤੋਂ ਆਪਣੀ ਫੈਮਿਲੀ ਦੇ ਵਿੱਚ ਉੱਦਾਂ ਹੀ ਖੜ੍ਹੀ ਹਾਂ।
ਮੇਰਾ ਨਾਮ ਡਾਕਟਰ ਨੀਰਜ ਮਲਹੋਤਰਾ ਹੈ ਜੀ। ਮੈਂ Anand Heart and Multi Speciality Hospital Bhikhiwind the MD ਹਾਂ ਜੀ।
ਅੱਜ ਜਿਹੜਾ ਪੇਸ਼ੈਂਟ ਤੁਹਾਡੇ ਕੋਲ ਠੀਕ ਹੋ ਕੇ ਗਿਆ ਹੈ, Sapp ਲੜਿਆ ਸੀ ਤੇ ਕੀ ਕਹਿਣਾ ਉਹਦੇ ਬਾਰੇ?
ਅਹ ਵੀਰ ਜੀ, ਇਹ ਲੜਕੀ ਸਾਡੇ ਕੋਲ ਕੋਈ ਤਕਰੀਬਨ ਵੀਹ ਤਰੀਕ ਨੂੰ ਆਈ ਸੀਗੀ ਤੇ ਇਸ ਨੂੰ ਜ਼ਹਿਰੀਲੇ Sapp ਨੇ ਕੱਟਿਆ ਸੀਗਾ, ਜਿਹਦੇ ਕਾਰਨ ਇਹ ਕੁਛ ਟਾਈਮ ਇੱਧਰ ਉੱਧਰ ਇਲਾਜ ਕਰਾਉਂਦੇ ਰਹੇ ਤੇ ਜਿਹਦੇ ਕਾਰਨ ਇਹ ਜਦੋਂ ਸਾਡੇ ਕੋਲ ਆਈ ਸੀਗੀ, ਉਦੋਂ ਬਿਲਕੁਲ ਬੇਹੋਸ਼ ਸੀਗੀ। ਇਹਦੀ ਪਲਸ ਬਹੁਤ ਘਟ ਚੁੱਕੀ ਸੀਗੀ, ਸਾਹ ਇਹਦੇ ਕਾਫੀ ਔਖੇ ਸੀਗੇ ਤੇ ਇਹਨੂੰ ਸਾਨੂੰ ਵੈਂਟੀਲੇਟਰ ਤੇ ਲੈਣਾ ਪਿਆ। ਇਹ ਤਕਰੀਬਨ ਦਸ ਤੋਂ ਬਾਰਾਂ ਦਿਨ ਵੈਂਟੀਲੇਟਰ ਤੇ ਰਹੀ ਹੈ ਜੀ ਤੇ ਅੱਜ ਸਾਡੇ ਪੂਰੇ ਸਮੁੱਚੇ ਸਟਾਫ ਦੇ ਨਾਲ ਦੀ ਮਿਹਨਤ ਦੇ ਨਾਲ, ਡਾਕਟਰਾਂ ਦੀ ਟੀਮ ਦੀ ਮਿਹਨਤ ਦੇ ਨਾਲ ਇਹ ਅੱਜ ਬਿਲਕੁਲ ਠੀਕ ਹੈ ਤੇ ਤੰਦਰੁਸਤ ਹੋ ਕੇ ਆਪਣੇ ਘਰ ਜਾ ਰਹੀ ਹੈ।
ਇਹਦਾ ਕਿਹੋ ਜਿਹਾ ਮਤਲਬ ਇਲਾਜ ਜਿਹੜਾ ਕੀਤਾ ਗਿਆ ਕਿ ਇਹ ਠੀਕ ਹੋ ਗਈ? ਉਹ ਕਹਿ ਰਹੇ ਸੀ ਕਿ ਬਹੁਤ ਜਿਹੜਾ ਮੰਦਾ ਹਾਲ ਸੀ, ਉਹਦਾ ਕੋਈ ਉਮੀਦ ਨਹੀਂ ਸੀ।
ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, ਇਹ ਬਿਲਕੁਲ ਬੇਹੋਸ਼ ਸੀਗੀ। ਇਹਦੇ ਉਸ ਟਾਈਮ ਸਾਹ ਬਹੁਤ ਔਖੇ ਸੀਗੇ ਜੀ, ਇਹਦੀ ਸੈਚੂਰੇਸ਼ਨ ਸਾਰੀ ਚਾਲੀ ਸੀਗੀ ਜੀ ਤੇ ਪਲਸ ਤੇ ਬੀਪੀ ਆਲਮੋਸਟ ਮਿਲ ਹੀ ਨਹੀਂ ਰਿਹਾ ਸੀਗਾ। ਤੇ ਮੇਰੀ ਡਾਕਟਰਾਂ ਦੀ ਟੀਮ, ਡਾਕਟਰ ਹਿਰਦੇ ਪਿੰਡਰ, ਅਹ ਸਾਡੇ ਐਨਸਥੀਸੀਆ ਦੇ ਡਾਕਟਰ ਡਾਕਟਰ ਮਿਸ਼ਲ, ਨਾਲ ਮੇਰੀ ਸਮੁੱਚੀ ਟੀਮ ਨੇ, ਡਾਕਟਰ ਮੁਰਤਜ਼ਾ, ਡਾਕਟਰ ਰਾਘਵ ਵਧਵਾ, ਅਸੀਂ ਸਾਰਿਆਂ ਨੇ ਮਿਲ ਕੇ ਇਹਦਾ ਟ੍ਰੀਟਮੈਂਟ ਕੀਤਾ ਤੇ ਅੱਜ ਇਹ ਕੁੜੀ ਬਿਲਕੁਲ ਤੰਦਰੁਸਤ ਹੋ ਕੇ ਘਰ ਵਾਪਸ ਜਾ ਰਹੀ ਹੈ ਜੀ।
ਜਿਸ ਤਰ੍ਹਾਂ ਲੋਕ ਕਹਿ ਦਿੰਦੇ ਕਿ ਜਿਹੜੇ Sapp ਇੰਨੇ ਜ਼ਹਿਰੀਲੇ ਨਹੀਂ ਹੁੰਦੇ ਪੰਜਾਬ ਦੇ ਵਿੱਚ, ਤੇ ਫਿਰ ਇਹਨੂੰ ਕਿਹੜਾ Sapp ਲੜ ਗਿਆ?
ਤੁਹਾਡੇ ਸਾਹਮਣੇ ਹੀ ਹੈ ਵੀਰ ਜੀ, ਤੁਹਾਨੂੰ ਉਹਦੇ ਅਟੈਂਡੈਂਟਸ ਨੇ ਵੀ ਦੱਸਿਆ ਹੋਊਗਾ, ਮਰੀਜ਼ ਨੇ ਖੁਦ ਦੱਸਿਆ। ਇਹ ਕਹਿਣ ਦੀਆਂ ਗੱਲਾਂ ਜੀ, Sapp ਜ਼ਹਿਰੀਲੇ ਆਪਣੇ ਪੰਜਾਬ 'ਚ ਪੰਜਾਹ ਸੱਠ ਪਰਸੈਂਟ ਜਿਹੜੇ Sapp ਹੈ ਉਹ ਨਹੀਂ ਜ਼ਹਿਰੀਲੇ, ਬਟ ਜਿਹੜੇ ਚਾਲੀ ਪਰਸੈਂਟ ਜ਼ਹਿਰੀਲੇ ਆ ਉਹ ਤੁਹਾਨੂੰ ਦੇਖਣਾ ਪਊਗਾ ਤੇ ਮੌਕੇ ਦੇ ਉੱਤੇ ਸਹੀ ਟਾਈਮ ਦੇ ਉੱਤੇ ਟ੍ਰੀਟਮੈਂਟ ਕਰਾਉਣਾ ਪਊਗਾ। ਜੇ ਇਹੀ ਲੜਕੀ ਦਾ ਟ੍ਰੀਟਮੈਂਟ ਟਾਈਮ ਸਿਰ ਹੋਇਆ ਹੁੰਦਾ, ਇਹਨੂੰ ਟਾਈਮ ਸਿਰ ਇਹਨਾਂ ਨੇ ਹਸਪੀਟਲ ਲਿਆਂਦਾ ਹੁੰਦਾ ਤੇ ਇਹ ਅੱਜ ਇੰਨਾ ਇੰਨਾ ਲੰਬਾ ਟ੍ਰੀਟਮੈਂਟ ਜਾਂ ਇੰਨੀ ਇਹਨੂੰ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈਣਾ ਸੀਗਾ। ਇਹਦਾ ਕਾਰਨ ਜਿਹੜਾ ਇੰਨਾ ਲੰਬੇ ਟ੍ਰੀਟਮੈਂਟ ਦਾ ਜਾਂ ਇੰਨੀ ਮੁਸ਼ਕਲ ਲੜਕੀ ਨੇ ਝੱਲੀ ਹੈ, ਉਹਦੀ ਅਣਗਹਿਲੀ ਕਾਰਨ ਹੈ ਕਿ ਇਹ ਪਹਿਲੋਂ ਹੋਰ ਦੂਜੇ ਆਪਦੇ ਤਰੀਕੇ ਅਪਣਾਉਂਦੇ ਰਹੇ ਤੇ ਉਹਦੇ ਕਾਰਨ ਲੜਕੀ ਦੀ ਹਾਲਤ ਖਰਾਬ ਹੋ ਗਈ।
ਕੀ ਕਹਿਣਾ ਚਾਹੁੰਦੇ ਹੋ ਇਹੋ ਜਿਹੇ ਮਰੀਜ਼ਾਂ ਨੂੰ?
ਮੈਂ ਇਹ ਕਹਿਣਾ ਚਾਹੂੰਗਾ ਜੀ, ਵੇਖੋ ਤੁਸੀਂ, ਤੁਹਾਨੂੰ ਇੱਕ ਵਾਰ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ ਤੇ ਅਣਗਹਿਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇੱਕ ਮਿੰਟ ਦੀ ਅਣਗਹਿਲੀ ਤੁਹਾਨੂੰ ਬਹੁਤ
ਡਾਕਟਰ ਸਾਹਿਬ, ਹਸਪੀਟਲ ਦੀਆਂ ਕਿੰਨੀਆਂ ਮੰਜ਼ਲਾਂ ਤੇ ਕਿੰਨਾ ਸਟਾਫ ਹੈ ਤੇ ਕੀ ਕੀ ਇੱਥੇ ਜਿਹੜੀ ਆ ਉਹ ਸਹੂਲਤ ਉਪਲਬਧ ਆ?
ਵੀਰ ਜੀ, ਸਾਡੇ ਕੋਲ ਤਕਰੀਬਨ ਇੱਕ ਸੌ ਦਸ ਤੋਂ ਇੱਕ ਸੌ ਵੀਹ ਸਟਾਫ ਹੈ। ਅਹ ਮੇਰੇ ਕੋਲ full time consultant round about ਬਾਰਾਂ ਤੋਂ ਤੇਰਾਂ ਕੰਸਲਟੈਂਟ ਹੈ ਜਿਹੜੇ ਫੁੱਲ ਟਾਈਮ ਹੈ। ਕਾਰਡੀਓਲੋਜਿਸਟ ਫੁੱਲ ਟਾਈਮ ਹੈ ਸਾਡੇ ਕੋਲ ਜੀ, ਨਿਊਰੋ ਸਰਜਨ ਫੁੱਲ ਟਾਈਮ ਹੈ, ਯੂਰੋਲੋਜੀ ਦੇ ਡਾਕਟਰ ਪਾਰਸ ਮੇਰੇ ਕੋਲ ਫੁੱਲ ਟਾਈਮ ਹੈ ਜੀ, ਆਰਥੋ ਦੇ ਐਮਡੀ ਮੈਡੀਸਨ ਦੋ ਡਾਕਟਰ ਹੈ ਜੀ ਮੇਰੇ ਕੋਲ, ਐਨਸਥੀਸੀਆ ਦੇ ਤਿੰਨ ਡਾਕਟਰ ਹੈ ਅਸੀਂ ਇਹ ਹਸਪੀਟਲ ਚਾਰ ਮੰਜ਼ਲੀ ਹੈ ਜੀ, ਪੰਜ ਮੰਜ਼ਲੀ ਹੈ ਬਲਕਿ, ਤੇ ਸਾਡੇ ਕੋਲ ਅਲਟਰਾਸਾਊਂਡ ਚੌਵੀ ਘੰਟੇ, ਐਕਸ-ਰੇ ਚੌਵੀ ਘੰਟੇ, ਸੀਟੀ ਸਕੈਨ ਚੌਵੀ ਘੰਟੇ, ਬਲੱਡ ਬੈਂਕ ਚੌਵੀ ਘੰਟੇ, ਕੈਥ ਲੈਬ ਜਿਹਦੇ 'ਚ ਆਪਾਂ ਐਂਜੀਓਗ੍ਰਾਫੀ, ਐਂਜੀਓਪਲਾਸਟੀ ਕਰਦੇ ਆ, ਉਹ ਵੀ ਚੌਵੀ ਘੰਟੇ ਸੁਵਿਧਾ ਉਪਲਬਧ ਹੈ। ਤੇ ਅਸੀਂ ਡਾਇਲਸਿਸ ਦੀਆਂ ਵੀ ਸਾਡੇ ਕੋਲ ਛੇ ਮਸ਼ੀਨ ਮਸ਼ੀਨਾਂ, ਡਾਇਲਸਿਸ ਵੀ ਅਸੀਂ ਹੁਣ ਚੌਵੀ ਘੰਟੇ ਕਰ ਰਹੇ ਹਾਂ ਜੀ। ਜਦੋਂ ਮਰਜ਼ੀ ਕਿਸੇ ਮਰੀਜ਼ ਨੂੰ ਵੀ ਗੁਰਦੇ ਸਾਫ਼ ਕਰਾਉਣ ਦੀ ਲੋੜ ਹੈ ਜਾਂ ਕੋਈ ਗੁਰਦਿਆਂ ਦੀ ਦਿੱਕਤ ਹੈ, ਉਹ ਵੀ ਫੈਸਿਲਿਟੀ ਚੌਵੀ ਘੰਟੇ ਹੀ ਸਾਡੇ ਕੋਲ ਅਵੇਲੇਬਲ ਹੈ। ਸਾਡੇ ਕੋਲ ਤਿੰਨ ਮਾਡਲ ਮਾਡੂਲਰ ਓਟੀ ਹੈ ਜਿਹੜੇ ਕਿ ਚੌਵੀ ਘੰਟੇ ਅਵੇਲੇਬਲ ਹੈ। ਇਹ ਨਹੀਂ ਕਿ ਸਾਡੇ ਕੋਲ ਇੱਕ ਆਪਰੇਸ਼ਨ ਦਾ ਮਰੀਜ਼ ਹੈ ਤੇ ਤੁਹਾਨੂੰ ਵੇਟ ਕਰਨੀ ਪਊਗੀ। ਸਾਡੇ ਕੋਲ ਤਿੰਨੋਂ ਓਟੀ ਚੌਵੀ ਘੰਟੇ ਚੱਲਦੇ ਆ। ਗਾਇਨੀ ਦੇ ਡਾਕਟਰ ਮੇਰੇ ਕੋਲ ਡਾਕਟਰ ਸ਼ੌਕਤ ਚੌਵੀ ਘੰਟੇ ਇਨ ਹਾਊਸ ਰਹਿੰਦੇ ਆ। ਕਿਸੇ ਵੀ ਜਿਵੇਂ ਜਨੇਪਾ ਕੋਈ ਡਿਲੀਵਰੀ ਆ, ਨਾਰਮਲ ਜਾਂ ਸਿਜ਼ੇਰੀਅਨ, ਇਹ ਨਹੀਂ ਕਿ ਤੁਹਾਨੂੰ ਆ ਕੇ ਵੇਟ ਕਰਨੀ ਪਊਗੀ। ਸਾਡੇ ਕੋਲ ਭਾਵੇਂ ਤੁਸੀਂ ਰਾਤੀ ਦੋ ਵਜੇ ਆਓ, ਡਿਲੀਵਰੀ ਵਾਸਤੇ, ਐਨਸਥੀਸੀਆ ਵਾਸਤੇ ਡਾਕਟਰ ਚੌਵੀ ਘੰਟੇ ਅਵੇਲੇਬਲ ਰਹਿੰਦੇ ਆ।
ਇਸ ਤਰ੍ਹਾਂ ਹਸਪੀਟਲ ਮਤਲਬ ਤਿਆਰ ਹੋ ਰਿਹਾ ਸੀ ਤੇ ਹੁਣ ਪੂਰੀ ਤਰ੍ਹਾਂ ਤਿਆਰ ਹੋ ਕੇ ਤੇ ਸਾਰਾ ਹੀ ਜਿਹੜੀ ਮਤਲਬ ਸਹੂਲਤ ਚਾਲੂ ਹੋ ਗਈ ਇੱਥੇ?
ਹਾਂਜੀ ਜੀ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੂੰਗਾ ਜੀ, ਵੇਖੋ, ਇਹ ਹਸਪੀਟਲ ਸਮੁੱਚੇ ਇਲਾਕੇ ਵਾਸਤੇ, ਇਲਾਕੇ ਦੇ ਲੋਕਾਂ ਵਾਸਤੇ ਉਹਨਾਂ ਦੀ ਸੇਵਾ ਵਿੱਚ ਹੈ। ਅਸੀਂ ਜੋ ਵੀ ਆਪਣੇ ਵੱਲੋਂ ਵੱਧ ਤੋਂ ਵੱਧ ਯੋਗਦਾਨ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ ਤੇ ਕਰਦੇ ਰਵਾਂਗੇ। ਤੁਹਾਨੂੰ ਹਰ ਫੈਸਿਲਿਟੀ ਸ਼ਹਿਰ ਨਾਲੋਂ ਸਸਤੀ ਤੇ ਵਧੀਆ ਤਰੀਕੇ ਨਾਲ ਦਿੱਤੀ ਜਾਊਗੀ। ਤੁਸੀਂ ਇੱਕ ਵਾਰ ਆਪ ਵਿਜ਼ਿਟ ਕਰਕੇ ਵੇਖੋ, ਆਪ ਸਾਡੀਆਂ ਸੁਵਿਧਾਵਾਂ ਵੇਖੋ, ਫਿਰ ਅੱਗੇ ਆਪਣਾ ਫੈਸਲਾ ਲਓ ਕਿ ਇੱਥੇ ਫੈਸਿਲਿਟੀਆਂ ਹੈ ਜਾਂ ਨਹੀਂ ਹੈ। ਤੁਸੀਂ ਜਦੋਂ ਇੱਕ ਵਾਰ ਹਸਪੀਟਲ ਵੇਖ ਕੇ ਜਾਓਗੇ, ਡਾਕਟਰਾਂ ਨੂੰ ਮਿਲੋਗੇ, ਸਟਾਫ ਵੇਖੋਗੇ, ਤੇ ਤੁਹਾਨੂੰ ਆਪ ਨੂੰ ਲੱਗੂਗਾ ਕਿ ਨਹੀਂ ਜੀ, ਸਾਨੂੰ ਹੁਣ ਸ਼ਹਿਰ ਜਾਣ ਦੀ ਲੋੜ ਨਹੀਂ ਗੀ।